Sarbjit sangrurvi ਦੀ ਕਵਿਤਾ ਅਰਦਾਸ ਸੁਣ। ਸਾਨੂੰ ਤਾਂ ਘਰ ਆਪਣੇ, ਸਾਨੂੰ ਤਾਂ ਘਰ ਆਪਣੇ, ਕਦੇ ਕੋਈ ਬੁਲਾਉਂਦਾ ਨਹੀਂ, ਬੁਲਾਉਂਦਾ ਨਹੀਂ। ਸਾਨੂੰ ਤਾਂ ਘਰ ਆਪਣੇ, ਸਾਨੂੰ ਤਾਂ ਘਰ ਆਪਣੇ, ਕਦੇ ਕੋਈ ਬੁਲਾਉਂਦਾ ਨਹੀਂ। ਹੁੰਦਾ ਕਾਰਜ ਖੁਸ਼ੀਆਂ ਦਾ, ਹੁੰਦਾ ਕਾਰਜ ਖੁਸ਼ੀਆਂ ਦਾ, ਮੂੰਹ ਮਿੱਠਾ ਕਰਵਾਉਂਦਾ ਨਹੀਂ। ਹੁੰਦਾ ਕਾਰਜ ਖੁਸ਼ੀਆਂ ਦਾ, ਮੂੰਹ ਮਿੱਠਾ ਕਰਵਾਉਂਦਾ ਨਹੀਂ। ਸਾਨੂੰ ਤਾਂ ਘਰ ਆਪਣੇ ਕਦੇ ਕੋਈ ਬੁਲਾਉਂਦਾ ਨਹੀਂ। ਬੇਸ਼ੱਕ ਹੱਸਦਾ ਵਸਦਾ ਏ, ਬੇਸ਼ੱਕ ਹੱਸਦਾ ਵਸਦਾ ਏ, ਹੱਸਦਾ ਵਸਦਾ ਨਗਰ ਖੇੜਾ, ਹੱਸਦਾ ਵਸਦਾ ਨਗਰ ਖੇੜਾ। ਬੇਸ਼ੱਕ ਹੱਸਦਾ ਵਸਦਾ ਏ, ਬੇਸ਼ੱਕ ਹੱਸਦਾ ਵਸਦਾ ਏ, ਹੱਸਦਾ ਵਸਦਾ ਨਗਰ ਖੇੜਾ ਏ, ਨਗਰ ਖੇੜਾ ਏ। ਖੁਸ਼ੀਆਂ ਭਰਿਆ ਸਭ ਦਾ, ਖੁਸ਼ੀਆਂ ਭਰਿਆ ਸਭ ਦਾ, ਸਭ ਦਾ ਹੀ ਹੈ ਬੇੜਾ ਏ। ਖੁਸ਼ੀਆਂ ਭਰਿਆ ਸਭ ਦਾ, ਸਭ ਦਾ ਹੀ ਵਿਹੜਾ ਸਭ ਦਾ ਹੀ ਵੇੜਾ ਏ। ਬੇਸ਼ੱਕ ਹੱਸਦਾ ਵਸਦਾ ਏ, ਬੇਸ਼ੱਕ ਹੱਸਦਾ ਵਸਦਾ ਏ। ਹੱਸਦਾ ਵਸਦਾ ਨਗਰ ਖੇੜਾ ਏ, ਹੱਸਦਾ ਵਸਦਾ ਨਗਰ ਖੇੜਾ ਏ। ਹੱਦੋਂ ਵੱਧ ਨੇ ਨਜ਼ਰਾਂ ਚੁਰਾਉਂਦੇ ਰਹਿੰਦੇ, ਹੱਦੋਂ ਵੱਧ ਨੇ ਨਜ਼ਰਾਂ ਚੁਰਾਉਂਦੇ ਰਹਿੰਦੇ। ਨਜ਼ਰਾਂ ਚੁਰਾਉਂਦੇ ਪਿੱਛਾ ਛਡਾਉਂਦੇ, ਨਜ਼ਰਾਂ ਚੁਰਾਉਂਦੇ ਪਿੱਛਾ ਛਡਾਉਂਦੇ। ਕਰਮਾਂ ਮਾਰੇ ਬੇਸਹਾਰੇ ਨੂੰ ਰਹਿੰਦੇ ਨੇ, ਕਰਮਾਂ ਮਾਰੇ ਬੇਸਹਾਰੇ ਨੂੰ ਰਹਿੰਦੇ ਨੇ। ਕਿਉਂ ਤੜਫਾਉਂਦੇ ਸਤਾਉਂਦੇ, ਕਿਉਂ ਤੜਫਾਉਂਦੇ ਸਤਾਉਂਦੇ। ਹੱਦੋਂ ਵੱਧ ਨੇ ਨਜ਼ਰਾਂ ਚੁਰਾਉਂਦੇ ਰਹਿੰਦੇ, ਹੱਦੋਂ ਵੱਧ ਨੇ ਨਜ਼ਰਾਂ ਚੁਰਾਉਂਦੇ ਰਹਿੰਦੇ। ਨਜ਼ਰਾਂ ਚੁਰਾਉਂਦੇ ਪਿੱਛਾ ਛਡਾਉਂਦੇ, ਨਜ਼ਰਾਂ ਚੁਰਾਉਂਦੇ ਪਿੱਛਾ ਛਡਾਉਂਦੇ। ਰੱਬਾ ਖੋਏ ਦਿਨ ਖੋਏ ਵਰਗੇ, ਰੱਬਾ ਖੋਏ ਦਿਨ ਖੋਏ ਵਰਗੇ, ਵਾਪਸ ਤੂੰ ਜਲਦੀ ਲਿਆ ਦੇ, ਵਾਪਸ ਤੂੰ ਜਲਦੀ ਲਿਆ ਦੇ। ਰੱਬਾ ਖੋਏ ਦਿਨ, ਰੱਬਾ ਖੋਏ ਦਿਨ ਖੋਏ ਵਰਗੇ, ਵਾਪਸ ਤੂੰ ਜਲਦੀ ਲਿਆ ਦੇ, ਵਾਪਸ ਤੂੰ ਜਲਦੀ ਲਿਆ ਦੇ। ਪਤਾ ਨਹੀਂ ਹੈ ਹਾਂ ਵਿਛੜੇ ਕਿੰਨੇ ਜਨਮਾਂ ਤੋਂ, ਪਤਾ ਨਹੀਂ ਹੈ, ਪਤਾ ਨਹੀਂ ਹੈ, ਪਤਾ ਨਹੀਂ ਹੈ ਹਾਂ ਵਿਛੜੇ ਕਿੰਨੇ ਜਨਮਾਂ ਤੋਂ। ਕਰ ਕਿਰਪਾ ਮੇਲ ਕਰਾ ਦੇ, ਕਰ ਕਿਰਪਾ ਮੇਲ ਕਰਾ ਦੇ। ਰੱਬਾ ਖੋਏ ਦਿਨ ਖੋਏ ਵਰਗੇ, ਰੱਬਾ ਖੋਏ ਦਿਨ ਖੋਏ ਵਰਗੇ, ਵਾਪਸ ਤੂੰ ਜਲਦੀ ਲਿਆ ਦੇ, ਵਾਪਸ ਤੂੰ ਜਲਦੀ ਲਿਆ ਦੇ। ਜੇ ਆਉਂਦੀ ਕਿਸੇ ਨੂੰ ਬਦਬੂ ਮੇਰੇ ਵਿੱਚੋਂ, ਜੇ ਆਉਂਦੀ ਕਿਸੇ ਨੂੰ ਬਦਬੂ ਮੇਰੇ ਵਿੱਚੋਂ, ਜੇ ਆਉਂਦੀ ਕਿਸੇ ਨੂੰ ਬਦਬੂ ਮੇਰੇ ਵਿੱਚੋਂ, ਮੈਨੂੰ ਮਹਿਕਾਂ ਭਰਿਆ, ਮੈਨੂੰ ਮਹਿਕਾਂ ਭਰਿਆ, ਮੈਨੂੰ ਮਹਿਕਾਂ ਭਰਿਆ ਬਾਗ ਬਣਾ ਦੇ, ਮਹਿਕਾਂ ਭਰਿਆ ਬਾਗ ਬਣਾ ਦੇ। ਰੱਬਾ ਅਰਦਾਸ ਸੁਣ ਸੰਗਰੂਰਵੀ ਦੀ, ਰੱਬਾ ਅਰਦਾਸ ਸੁਣ ਸੰਗਰੂਰਵੀ ਦੀ, ਰੱਬਾ ਅਰਦਾਸ ਸੁਣ ਸੰਗਰੂਰਵੀ ਦੀ। ਵਿਭਾਗੇ ਕਰਮਾਂ ਮਾਰੇ ਦੇ, ਵਿਭਾਗੇ ਕਰਮਾਂ ਮਾਰੇ ਦੇ, ਭਾਗ ਜਗਾ ਦੇ, ਭਾਗ ਜਗਾ ਦੇ। ਰੱਬਾ ਅਰਦਾਸ ਸੁਣ ਸੰਗਰੂਰਵੀ ਦੀ, ਰੱਬਾ ਅਰਦਾਸ ਸੁਣ ਸੰਗਰੂਰਵੀ ਦੀ, ਰੱਬਾ ਅਰਦਾਸ ਸੁਣ ਸੰਗਰੂਰਵੀ ਦੀ, ਅਰਦਾਸ ਸੁਣ ਸੰਗਰੂਰਵੀ ਦੀ।